ਵਾਹਿਗੁਰੂ ਜੀ ਕੀ ਫਤਿਹ ਅੱਜ ਦਾ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦਾ ਬਜਟ ਦਾ ਖਰਚਾ ਬੜੀ ਸ਼ਾਂਤੀਪੂਰਵਕ ਤੇ ਬੜੇ ਸਹਿਜ ਦੇ ਨਾਲ ਪਾਸ ਹੋਇਆ ਮੈਂ ਕਹਿ ਸਕਦਾ ਕਿ ਲੰਬੇ ਅਰਸੇ ਤੋਂ ਬਾਅਦ ਪੂਰੀ ਤੀਬਰਤਾ ਦੇ ਨਾਲ ਪੂਰੇ ਸਬਰ ਸੰਤੋਖ ਦੇ ਨਾਲ ਸਾਰੇ ਮੈਂਬਰ ਸਹਿਬਾਨਾਂ ਨੇ ਬਹੁਤ ਵੱਡਾ ਸਹਿਯੋਗ ਕਰਕੇ ਸਰਬਸੰਮਤੀ ਨਾਲ ਇਹ ਜਿਹੜਾ ਅੱਜ ਦਾ ਬਜਟ 12 ਆਰਬ 60 ਕਰੋੜ 97 ਲੱਖ 38000 ਰੁਪਏ ਦਾ ਉਹ ਸਰਬਸੰਮਤੀ ਦੇ ਨਾਲ ਪਾਸ ਹੋਇਆ। ਔਰ ਮੈਂ ਤੁਹਾਡੇ মিডিਏ ਰਾਹੀਂ ਇਹ ਵੀ ਕਹਿਣਾ ਚਾਹਨਾ ਕਿ 2023-24 ਤੇ 2024-25 ਇਹਦੇ ਵਿੱਚ ਲਗਭਗ 350 ਕਰੋੜ ਰੁਪਇਆ ਇਸ ਬਜਟ ਦੇ ਵਿੱਚ ਜਿਹੜਾ ਹੈ ਉਹ ਵਾਧਾ ਦਰਜ ਕੀਤਾ ਗਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕੋਈ ਆਮਦਨ ਹੋਰ ਟਾਂਕਦੀ ਨਹੀਂ ਕੇਵਲ ਤਾਂ ਕੇਵਲ ਸਭ ਤੋਂ ਵੱਡੀ ਆਮਦਨ ਇਹਦੀ ਗੋਲਕਾਂ ਦੀ। ਜਾਂ ਇਹਦੇ ਕੋਲ ਜਿਹੜੀਆਂ ਜਾਇਦਾਦਾਂ ਐਗਰੀਕਲਚਰ ਲੈਂਡ ਆ ਦੁਕਾਨਾਂ ਆ ਜਾਂ ਇਹਨਾਂ ਕੋਲ ਬੈਂਕਾਂ ਦੇ ਵਿੱਚ ਪਈਆਂ ਐਫ ਡੀ ਆਰ ਉਹ ਆਮਦਨ ਹੁੰਦੀ ਸਹੀ ਇਹਦੀ। ਪਰ ਫੇਰ ਵੀ ਇਹਦੀ ਜਿਹੜੀ ਐਤਕੀ ਉਹ ਵੰਡ ਕੀਤੀ ਗਈ ਆ ਉਹ ਬੜੇ ਸੋਸਰੇ ਢੰਗ ਦੇ ਨਾਲ ਉਹ ਸਾਰੀ ਕੀਤੀ ਗਈ ਆ ਔਰ ਉਹਦੇ ਵਿੱਚ ਜਿਹੜਾ ਵੱਡਾ ਖਰਚ ਜਿਹੜਾ ਸਭ ਤੋਂ ਵੱਡਾ ਖਰਚ ਤਨਖਾਹਾਂ ਦਾ ਇਹ ਤਨਖਾਹਾਂ ਲਈ ਇਹਦੇ ਵਿੱਚ 5 ਅਰਬ 33 ਕਰੋੜ 17227 ਰੁਪਏ ਰੱਖੇ ਗਏ ਕਿਉਂਕਿ ਸਾਰਾ ਕੰਬਾਈਨਡ ਆ ਸਾਡੇ ਐਜੂਕੇਸ਼ਨ ਅਦਾਰਿਆਂ ਦਾ ਵੀ ਤੇ ਸਾਡੇ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦਾ ਵੀ ਇਹ ਤੋਂ ਇਲਾਵਾ ਪੰਥ ਕਾਰਜਾਂ ਲਈ ਇਸ ਵਾਰ 7 ਕਰੋੜ 16 ਲੱਖ 73000 ਰੁਪਏ ਰੱਖੇ ਗਏ ਆ ਜਿਹੜੇ ਵੱਖ-ਵੱਖ ਕਾਰਜ ਆ ਲੋਕ ਭਲਾਈ ਦੇ ਕਾਰਜ ਗਰੀਬ ਬਿਮਾਰਾਂ ਤੇ ਲੋੜਵੰਦਾਂ ਲਈ ਸਹਾਇਤਾ ਲਈ ਇਹਦੇ ਵਿੱਚ 6 ਕਰੋੜ 88 ਲੱਖ ਰੁਪਏ ਜਿਹੜੇ ਉਹ ਰੱਖੇ ਗਏ ਆ ਮੁਫਤ ਵਿਦਿਆ ਮੁਫਤ ਵਿਦਿਆ ਕਹਿਣ ਤੋਂ ਭਾਵ ਕਿ ਜਿਹਦੇ ਵਿੱਚ ਸਾਡੇ ਦੋ ادارے ਇੱਕ ਮਾਤਾ ਸਹਿਬ ਕੋਰ ਜੀ ਖਾਲਸਾ ਗਰਲ ਸਕੂਲ ਉਸੇ ਤਰਜ਼ ਤੇ ਸਾਡੇ ਨਾਲ ਆਪਣੇ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਔਰ ਉਹ ਤੋਂ ਇਲਾਵਾ ਅਮਰਧਾਰੀ ਬੱਚਿਆਂ ਦਾ ਤੇ ਦੂਸਰੇ ਜਿਹੜੇ ਆਪਾਂ ਸਕਾਲਰਸ਼ਿਪ ਦਿੰਦੇ ਉਹਨਾਂ ਲਈ 7 ਕਰੋੜ 20 ਲੱਖ ਰੁਪਏ ਰੱਖੇ ਆ ਮੇਰਾ خیال ਹੁਣ ਦੇ ਸਾਰੇ ਬਜਟਾਂ ਦੇ ਵਿੱਚੋਂ ਇਹ ਵੱਡਾ ਬਜਟ ਆ ਵਿਦਿਅਕ ਸੰਸਥਾਾਂਾਂ ਲਈ ਜਿਹੜੇ ਆ ਉਹ ਤਕਰੀਬਨ ਜਿਹੜੇ ਲੰਮ ਸਮ ਜਿਹੜੇ ਆ ਉਹ 67 ਕਰੋੜ 60 ਲੱਖ ਰੁਪਏ ਰੱਖੇ ਆ ਇਹਦੇ ਵਿੱਚ ਕਿਉਂਕਿ ਸਾਡਾ ਜਿਹੜਾ ਵਿਦਿਆ ਦਾ ਫੰਡ ਅਸੀਂ ਐਸੇ ਰੱਖਿਆ ਜਿਹੜਾ ਗੁਰਦੁਆਰਾ ਸਹਿਬਾਨ ਤੋਂ 41 ਕਰੋੜ ਔਰ ਵਿਦਿਅਕ ਧਾਰਿਆਂ ਦੇ ਇਨਫਰਾਸਟ੍ਰਕਚਰ ਤੇ ਨਵੀਨੀ ਕਰਨ ਲਈ 2 ਕਰੋੜ ਰੁਪਏ ਵਿਦਿਅਕ ਧਾਰਿਆਂ ਦੀ ਇਮਾਰਤ ਰੰਗ ਰੋਗਣ ਲਈ 2 ਕਰੋੜ ਰੁਪਏ ਨਵੀਆਂ ਇਮਾਰਤਾਂ ਦਾ ਨਵੀਨੀਕਰਨ ਕਰਨ ਲਈ 1 ਕਰੋੜ 60 ਲੱਖ ਰੁਪਏ ਮੇਰੀ ਪੀਰੀ ਐਨਸੀ ਚੂਠ ਮਾਛਾਵਾਦ ਮਰਕੰਡਾ 8 ਕਰੋੜ ਰੁਪਏ ਤੇ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਲਈ 8 ਕਰੋੜ ਰੁਪਏ ਸਹਿਤਾ ਮਾਰਤਾ ਤੇ ਰੰਗ ਰੋਗਨਾਥ 5 ਕਰੋੜ ਰੁਪਏ ਸੋ ਇਹ ਵੱਡਾ ਖਰਚ ਸੀ ਜਿਹੜਾ 67 ਕਰੋੜ ਰੁਪਏ ਸਾਡਾ ਜਿਹੜਾ ਆ ਉਹ ਉਹ ਐਜੂਕੇਸ਼ਨ ਤੇ ਰੱਖਿਆ ਗਿਆ ਇਸੇ ਤਰਜ਼ ਤੇ ਜਿਹੜਾ ਸਾਡਾ ਧਰਮ ਪ੍ਰਚਾਰ ਦਾ ਆ ਉਹ ਵੀ ਵੱਡਾ ਬਜਟ ਆ ਉਹਦੇ ਲਈ ਵੀ ਐਸੇ ਹੀ ਬੜਾ-ਬੱਡੇ ਬਜਟ ਰੱਖਿਆ ਗਿਆ ਕਿਉਂਕਿ ਉਹਦਾ ਕਾਰਨ ਇਹ ਆ ਕਿ ਉਹਦੇ ਵਿੱਚ ਤਕਰੀਬਨ ਸਾਡਾ ਇੱਕ ਆਰਬਰ ਰੁਪਿਆ ਜਿਹੜਾ ਆ 100 ਕਰੋੜ ਰੁਪਿਆ ਉਹ ਧਰਮ ਪ੍ਰਚਾਰ ਲਈ ਜਿਹੜਾ ਰੱਖਿਆ ਗਿਆ ਸੋ ਗੁਰੂ ਸਾਹਿਬ ਕਿਰਪਾ ਕਰਨ ਉਹ ਤੋਂ ਇਲਾਵਾ ਇੱਕ ਕੈਦ ਕੀ ਫੈਸਲਾ ਇਹ ਵੀ ਕੀਤਾ ਗਿਆ ਕਿ ਜਿਹੜੀ ਸਾਡੇ ਨਿਸ਼ਚੇ ਅਕੈਡਮੀ ਆਈਐਸਆਈਪੀਐਸ ਲਈ ਚੱਲ ਰਹੀ ਆ ਉਹਦਾ ਸਾਲ April ਚ ਪੂਰਾ ਹੋ ਗਿਆ ਉਹਦੇ ਨਾਲ ਪੰਥ ਰਤਨ ਜਹਦੜ ਗੁਰਚਾਨ ਸਿੰਘ ਟੋੜਾ ਇੰਸਟੀਚੂਟ ਬਹਾਦਰਗੜ੍ਹ ਵਿਖੇ ਉਹ ਅਸੀਂ ਆਈ ਪੀਸੀ ਆ ਜੁਡੀਸ਼ਰੀ ਲਈ ਤੇ ਐਗਜ਼ੈਕਟਿਵ ਲਈ ਉਹ ਜਿਹੜੇ ਬੱਚੇ ਐ ਕਿ ਪਹਿਲਾ ਫੈਸਲ ਜੁਲਾਈ ਦੇ ਵਿੱਚ ਸ਼ੁਰੂ ਕਰਾਂਗੇ ਉਹਦੇ ਲਈ ਵੀ ਧਰਮ ਪ੍ਰਚਾਰ ਦੇ ਵਿੱਚੋਂ ਦੋ ਸਕੀਮਾਂ ਜਿਹੜੀਆਂ ਉਹ ਧਰਮ ਪ੍ਰਚਾਰ ਤੋਂ ਚੱਲ ਰਹੀਆਂ ਸੋ ਉਹ ਤੋਂ ਇਲਾਵਾ ਅੱਜ ਜਿਹੜੇ ਸਭ ਤੋਂ ਇੰਪੋਰਟੈਂਟ ਸਾਡੇ ਮਤੇ ਆ ਉਹ ਉਹਨਾਂ ਤੋਂ ਇਲਾਵਾ ਸਾਡੇ ਇੱਕ ਸ਼ਤਾਬ ਦੀ ਜਿਹੜੀ ਬਹੁਤ ਅਹਿਮ ਆ ਜਿਹੜੀ ਸਿੱਖਾਂਤ ਲਈ ਅਹਿਮ ਆ ਉਹ ਇਸ ਕਰਕੇ ਅਹਿਮ ਆ ਕੀ ਸੇਵਾ ਦੇ ਸਿਮਰਨ ਦੇ ਪਹੁੰਚ ਜੇਸ ਪਾਤਸ਼ਾ ਨੂੰ ਗੁਰੂ ਅਮਰਦਾਸ ਪਾਤਸ਼ਾ ਜੀ ਨੂੰ ਬढ़ापे ਦੇ ਵਿੱਚ ਗੁਰਮੁਖ ਦਾ ਕਦੇ ਬੁੱਢੇ ਨਹੀਂ ਹੁੰਦੇ ਪਰ ਬਧੇਰੀ ਉਮਰ ਦੇ ਵਿੱਚ ਸੇਵਾ ਕੀਤੀ ਤੇ ਉਹਦੇ ਨਾਲ ਸਤਗੁਰਾਂ ਨੇ ਗੁਰਤਾ ਗੱਦੀ ਬਖਸ਼ਿਸ਼ ਕੀਤੀ ਤਿੰਨਾਂ ਸਤਗੁਰਾਂ ਦਾ ਸਾਹਿਬ ਸ੍ਰੀ ਗੁਰੂ ਅਮਰਦਾਸ ਪਾਤਸ਼ਾ ਜੀ ਦਾ ਜੋਤੀ ਜੋਤ ਦਿਵਸ 450 ਸਾਲਾ ਉਹ ਗੋਇੰਦਵਾਲ ਦੀ ਪਵਿੱਤਰ ਧਰਤੀ ਤੇ ਸੈਪਟੰਬਰ ਦੇ ਮਹੀਨੇ ਦੇ ਵਿੱਚ ਅਸੀਂ ਤਰੀਕਾਂ ਦੇ ਰੱਖਿਆ ਉਹ ਮਨਾਇਆ ਜਾਊਗਾ ਪਰ ਉਹ ਤੋਂ ਪਹਿਲਾਂ ਆ ਜਿਹੜੀ ਹੁਣ ਵਿਸਾਖੀ ਆ ਉਸ ਵਿਸਾਖੀ ਤੇ ਤਿੰਨੋਂ ਹੀ ਸਿੰਘ ਸਹਿਬਾਨ ਇੱਥੇ ਇੱਕ ਅਮਰ ਸੰਚਾਰ ਕਰਵਾਇਆ ਜਾਊਗਾ ਜਿਹਦੀ ਸ਼ੁਰੂਆਤ ਸਤਾਵਦੀ ਦੀ ਕੀਤੀ ਜਾਊਗੀ ਜਿੱਥੇ ਉਹਦੇ ਨਾਲ ਆਪਾਂ ਬੌਲੀ ਸਾਹਿਬ ਦੀ ਵੀ ਕਿਉਂਕਿ ਪੱਥਰ ਖਰਾਬ ਆ ਉਹਦੀ ਵੀ ਜਿਹੜਿਆ ਨਵੇਂ ਤੌਰ ਤੇ ਕਾਰ ਸੇਵਾ ਬਾਬਾ ਪੂਰੀ ਵਾਲਿਆਂ ਨੇ ਸ਼ੁਰੂ ਕਰਨੀ ਆ ਤੇ ਲੰਗਰ ਦੀ ਜਿਹੜੀ ਆ ਉਹ ਵੀ ਆਪਣੀ ਸੇਵਾ ਸ਼ੁਰੂ ਹੋ ਜਾਣੀ ਆ ਤੇ ਉਹ ਤੋਂ ਇਲਾਵਾ ਇਹ ਉਹਦੀ ਸ਼ੁਰੂਆਤ ਉਹ ਦਿਨ ਕੀਰਤਨ ਦਰਬਾਰ ਤੇ 14 ਅਪ੍ਰੈਲ ਨੂੰ ਵੱਡਾ ਅਮਰ ਸੰਚਾਰ ਭਾਵੇਂ ਤਖਤ ਸ੍ਰੀ ਅਕਾਲ ਤਖਤ ਸਾਹਿਬ ਤੇ ਵੀ ਹੁੰਦਾ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਵੀ ਤਖਤ ਸ੍ਰੀ ਦਮਦਮਾ ਸਾਹਿਬ ਤੇ ਵੀ ਪਰ ਉਸ ਧਰਤੀ ਦੇ ਉੱਤੇ ਵੀ ਜਿਹੜਾ ਆ ਉਸ ਕੀਤਾ ਜਾਊਗਾ ਉਹ ਤੋਂ ਇਲਾਵਾ ਸਾਡੇ ਜਿਹੜੇ ਤਿੰਨ ਸਾਡੇ ਕੋਲੋਂ ਮੈਂਬਰ ਵਿਛੜ ਗਏ ਸੀ ਜਿਹਨਾਂ ਵਿੱਚ ਗਿਆਨੀ ਬਲਵੰਤ ਸਿੰਘ ਜੀ ਨੰਦਗੜ੍ਹ ਮੈਂਬਰ ਵੀ ਰਹੇ ਜਥੇਦਾਰ ਸੇ ਬੀਬੀ ਜਸਵੀਰ ਕੌਰ ਜੀ ਦਾਤੇਵਾਸ ਤੇ ਬੀਬੀ ਸਵਾਰਨ ਕੌਰ ਦੀ ਤੇੜਾ ਦੇ ਸਤਕਾਰਯੋਗ ਪਤੀ ਜੀ ਉਹ ਚੜ੍ਹਾਈ ਕਰ ਗਿਆ ਉਹਨਾਂ ਨੂੰ ਛੜਦਾ ਤੇ ਫੁੱਲ ਭੇਟ ਕੀ ਜਿਹੜਾ ਸਭ ਤੋਂ ਵੱਡਾ ਮੁੱਦਾ ਉਹ ਆ ਬੰਦੀ ਸਿੰਘਾਂ ਦਾ ਜਿਨ੍ਹਾਂ ਦੇ ਵਿੱਚ ਭਾਈ ਬਲਵੰਤ ਸਿੰਘ ਰਾਜੋਬਾਣੀ ਦੀ ਜਿਹੜੀ ਫਾਂਸੀ ਆ ਉਹਨੂੰ ਤਬਦੀਲ ਕਰਨ ਭਾਈ ਗੁਰਦੀਪ ਸਿੰਘ ਦੀ ਖੈੜਾ ਔਰ ਉਹਦੇ ਨਾਲ ਭਾਈ ਦਵਿੰਦਰਪਾਲ ਸਿੰਘ ਦੀ ਭੋਲਰ ਉਹਨਾਂ ਨੂੰ ਰਿਹਾਈ ਕਰਨੀ ਉਹਨਾਂ ਦੀ ਤੇ ਉਹਨਾਂ ਦੀ ਸਜ਼ਾ ਮਾਫ ਕਰਨੀ ਉਹਨਾਂ ਤੋਂ ਇਲਾਵਾ ਭਾਈ ਹਵਾਰਾ ਜੀ ਜਗਤਾਰ ਸਿੰਘ ਜੀ ਹਵਾਰਾ ਭਾਈ ਪਰਮਜੀਤ ਸਿੰਘ ਜੀ ਪਿਉਰਾ ਔਰ ਸਰਦਾਰ ਜੀ ਭਾਈ ਜਗਤਾਰ ਸਿੰਘ ਜੀ ਤਾਰਾ ਇਹਨਾਂ ਨੂੰ ਵੀ ਰਿਹਾਈ ਲਈ ਅੱਜ ਦਾ ਜਿਹੜਾ ਇਹ ਮਤਾ ਪਾਇਆ ਗਿਆ ਨੌਰ ਕੇਂਦਰ ਸਰਕਾਰ ਨੂੰ ਇੱਕ ਸਿੱਧੇ ਤੌਰ ਤੇ ਤਾੜਨਾ ਵੀ ਕੀਤੀ ਗਈ ਕਿ ਸ੍ਰੀ ਅਕਾਲ ਤਖਤ ਸਾਹਿਬ ਸਿੱਖਾਂ ਦੀ ਸੁਪਰੀਮ ਬਾਡੀ ਆ ਇਹਦੇ ਵੱਲੋਂ ਪੰਜ ਮੈਂਬਰੀ ਕਮੇਟੀ ਬਣਾਈ ਜਿਹੜੀ ਬਾਰ-ਬਾਰ ਇਹਨਾਂ ਨੂੰ ਅਪਰੋਚ ਕਰਨ ਦੇ ਬਾਵਜੂਦ ਇਹਨਾਂ ਦਾ ਨਾਂ ਪੱਕੀ ਹੰਗਾਰਾ ਰਿਆ ਪਰ ਜੇ ਨਾਂ ਪੱਕੀ ਰਿਹਾ ਵੀ ਸ਼ੀਦੀ ਕਾਲ ਤੱਕ ਸਾਭ ਦੀ ਆਪਣੀ ਆਜ਼ਾਦ ਸਵਰੈਂਟੀ ਆ ਇਹ ਵੀ ਇਹਨਾਂ ਨੂੰ ਦੱਸਿਆ ਗਿਆ ਕਿ ਇਤਿਹਾਸ ਸਾਡਾ ਕਿਵੇਂ ਦਾ ਚੱਲ ਰਿਹਾ ਹੋਤੋਂ ਇਲਾਵਾ ਇਹ ਡੇਰਾ ਸਰਸਾ ਜਿਹੜਾ ਮੁਖੀ ਆ ਜਿਹਦੇ ਪੰਜਾਬ ਸਰਕਾਰ ਤੋਂ ਵੀ ਮੈਂ ਚਾਹੁੰਦਾ ਵੀ ਬਾਕੀ ਸੈਂਕਸ਼ਨ ਦੇ ਪੀ ਇਹ ਨਹੀਂ ਸੈਂਕਸ਼ਨ ਨਹੀਂ ਦੇ ਰਹਾ ਕਿਹੜੀ ਗੱਡੀ ਇਹ ਗੱਲ ਕਿੱਡਾ ਜਿਹੇ ਕਾਰ ਦੀ ਆ 2 ਸਾਲ ਦਾ ਉਵੇਂ ਪਿਆ ਸਰਕਾਰ ਉਹਦੇ ਤੇ ਚੁੱਪ ਬੈਠੀ ਆ ਤੇ ਹੁਣ ਤਾਂ ਜਿਹੜਾ ਸਾਡੇ ਉਹਨਾਂ ਦਾ ਪ੍ਰਦੀਪ ਕਲੇਰ ਆ ਉਹ 164 ਦੀ ਸਟੇਟਮੈਂਟ ਵੀ ਕੋਰਟ 'ਚ ਦੇ ਦਿੱਤੀ ਆ ਕਨਫੈਸ਼ਨ ਵੀ ਉਹਦਾ ਆ ਗਿਆ ਉਹਦੇ ਵਿੱਚ ਇਹ ਹਨੀਪ੍ਰੀਤ ਜਿਹੜੀ ਉਹਨਾਂ ਦੀ ਘਰਤਾ ਧਰਤਾ ਸੀ ਉਹਦਾ ਨਾਮ ਵੀ ਆ ਗਿਆ ਤੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਆ ਕਿ ਨਾ ਤਰੰਤ ਦੋਹਾਂ ਨੂੰ ਇਸ ਕੇਸ ਦੇ ਵਿੱਚ ਜਿਹੜਾ ਗ੍ਰਫਤਾਰ ਕੀਤਾ ਜਾ ਲਵੇ ਤੇ ਤੀਜਾ ਜਿਹੜਾ ਸਾਡੇ ਕਿਸਾਨ ਲੰਬੇ ਅਰਸੇ ਦੇ ਬੈਠੇ ਆ ਜਿਨ੍ਹਾਂ ਨੇ ਬਹਿਦੇ ਵੀ ਕੀਤੇ ਸੀ ਸਰਕਾਰਾਂ ਨੇ ਕਿ ਐਮਐਸਪੀ ਤਿੰਨ ਬਿੱਲ ਜਦਨ ਬਾਪ ਹੋਏ ਸੀ ਉਹ ਤੋਂ ਬਾਅਦ ਵਾਪਸ ਲੈਣ ਤੋਂ ਬਾਅਦ ਇਹਨੇ ਕਿਹਾ ਸੀ ਕਿ ਅਸੀਂ ਐਮਐਸਪੀ ਵੀ ਗੰਭੀਰਤਾ ਨਾਲ ਕਮੇਟੀ ਬਣਾਵਾਂਗੇ ਉਹ ਨਹੀਂ ਬਣਾਈ ਉਥੇ ਜਿੱਥੇ ਕੇਂਦਰ ਤੇ ਹਰਿਆਣਾ ਸਰਕਾਰ ਦੀ ਨਖੇਦੀ ਕੀਤੀ ਉਥੇ ਪੰਜਾਬ ਸਰਕਾਰ ਜਿਹੜੀ ਮੂਰ ਦਰਸ਼ਕ ਬਣ ਕੇ ਸੈਂਕੜੇ ਕਿਸਾਨਾਂ ਤੇ ਜ਼ੁਲਮ ਕਰਵਾਉਂਦੀ ਰਹੀ ਔਰ ਉਹ ਜਾਲੋ ਮੇ ਪੰਜਾਬ ਦੀ ਧਰਤੀ ਤੇ ਆ ਕੇ ਹੁੰਦਾ ਰਿਆ ਇੱਕ ਸ਼ੁਭ ਕੇਰਨ ਬਚਾਰਾ ਉਹ ਮਾਤ ਉਹਦੇ ਮੌਤ ਦੇ ਘਾਟ ਵੀ ਨਹੀਂ ਇਜ਼ਾਰ ਦਿੰਦਾ ਸੋ ਉਹਦੀ ਵੀ ਅਸੀਂ ਪੰਜਾਬ ਸਰਕਾਰ ਦੀ ਵੀ ਪੁਰਜ਼ੋਰ ਨਖੇਦੀ ਕਰਦੇ ਆ ਜਿਹੜੇ ਆਪਣੇ ਆਪ ਨੂੰ ਪੰਜਾਬ ਦੇ ਹਮਦਰਦ ਕਹੌਣ ਦੇ ਬਾਵਜੂਦ ਪੰਜਾਬ ਦਾ ਬੜਾ ਵੱਡਾ ਨੁਕਸਾਨ ਕਰ ਰਹੇ ਆ ਉਹ ਤੋਂ ਇਲਾਵਾ ਸਾਡਾ ਅੱਜ ਦਾ ਅਜਲਾਸ ਜਿਹੜੀਆਂ ਸਾਡੀਆਂ ਸਿੱਖ ਸੰਸਥਾਵਾਂ ਹਜ਼ੂਰ ਸਾਹਿਬ ਤਕਸੇਦੀ ਪਟਨਾ ਸਾਹਿਬ ਦਿੱਲੀ ਕਮੇਟੀ ਜਾ ਹਰਿਆਣਾ ਕਮੇਟੀ ਤੇ ਇਹ ਅੱਜ ਮੰਗ ਕੀਤੀ ਸਾਰਿਆਂ ਨੇ ਕਿ ਇਹ ਸਿੱਖਾਂ ਦੀਆਂ ਸੰਸਥਾਵਾਂ ਆ ਇਹਨਾਂ ਦੇ ਵਿੱਚ ਬੇਲੋੜੀ ਦਖਲਅੰਦਾਜ਼ੀ ਅੱਜ ਚੱਲ ਰਹੀ ਆ ਉਹ ਬੇਲੋੜੀ ਕੀ ਆ ਕਿ ਜਿਹੜਾ 15 ਮੈਂਬਰੀ ਆਪਚਲ ਨਗਰ ਫਾਖਰੀ ਹਜੂਰ ਸਾਹਿਬ ਜੀ ਦਾ ਵਿਵੰਦ ਸੀ ਉਹ 15 ਦੇ ਵਿੱਚ 4 ਮੈਂਬਰ ਐਸਜੀਪੀਸੀ ਜਾਂਦੇ ਸੀ ਐਮਪੀ ਹੁੰਦੇ ਸੀ ਪਰ ਇਹਨਾਂ ਦੀ 12 ਦੀ ਸਿੱਧੀ ਜਿਹੜੀ ਆ ਨਾਮੀਨੇਸ਼ਨ ਕਰਦੀ ਤੇ ਮੈਂ ਇਸ ਗੱਲੋਂ ਵੀ ਮਹਾਰਾਸ਼ਟਰ ਦੀ ਸਰਕਾਰ ਨੂੰ ਪੁੱਛਣਾ ਚਾਹਨਾ ਪਿੱਛੇ ਬਿਆਨ ਦਿੱਤਾ ਜੀ ਉਹਦੇ ਵਿੱਚ ਤਾਂ 12 ਸਿੱਕੇ ਚੋਣ ਨੇ ਤਾਂ ਜਿਹੜੇ ਪਹਿਲਾਂ ਉਹ ਵੀ ਤਾਂ ਸਿੱਕੇ ਆ ਉਹ ਕਿਹੜੇ ਮੁਸਲਮਾਨ ਨੇ ਸੋ ਇਹ ਦਖਲਅੰਦਾਜ਼ੀ ਆ ਬਹੁਤ ਸਿੱਧੀ ਇਦਾਂ ਦੀ ਤੇ ਉਹ ਤੋਂ ਇਲਾਵਾ ਜਿਹੜੀ ਹਰਿਆਣੇ ਦੇ ਵਿੱਚ ਅੱਜ ਵੀ ਛੇੜਛਾੜ ਜਾਰੀ ਆ ਉਹਦੇ ਉੱਤੇ ਵੀ ਅੱਜ ਦਾ ਜਿਹੜਾ ਸਾਡਾ اجلاس ਆ ਉਹ ਗੰਭੀਰਤਾ ਨਾਲ ਉਹਨਾਂ ਦੀ ਫੋੜ ਜੋੜ ਜਿਹੜੀ ਆ ਉਹ ਨਕੇਦੀ ਵੀ ਕਰਦਾ ਔਰ ਨਕੇਦੀ ਨਹੀਂ ਕਰਦਾ ਉਹਨਾਂ ਨੂੰ ਅਪੀਲ ਵੀ ਕੀਤੀ ਆ ਕਿ ਕਿਉਂਕਿ ਜਰਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਦਾ ਹਿੱਸਾ ਆ ਹਾਲੇ ਵੀ ਹਿੱਸਾ ਬਣਾਇਆ ਜਾ ਸਕਦਾ ਕਿਉਂਕਿ ਸੈਂਟਰਲ ਲੈਗਟਾ ਪਾਰਲੀਮੈਂਟ ਚ ਪਾਸ ਕਰਕੇ ਸਟੇਟ ਦੇ ਜਿਹੜੇ ਰਾਈਟ ਖਤਮ ਹੋ ਸਕਦੇ ਆ ਤੇ ਉਹ ਤੋਂ ਇਲਾਵਾ ਭਾਈ ਅਮਰਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਤੇ ਜਿਹੜੀ ਦੁਬਾਰਾ ਐਨਐਸਏ ਇੰਪੋਜ਼ ਕੀਤੀ ਆ ਉਹਦੇ ਵੀ ਅਸੀਂ ਮੰਗ ਕੀਤੀ ਆ ਕਿ ਕੋਈ ਬਣਦੀ ਨਹੀਂ ਕਿਉਂਕਿ ਜੇ ਕਿਸੇ ਦਾ ਕੋਈ ਨਵਾਂ ਫੈਸਲਾ ਐਨਐਸਏ ਪ੍ਰਵੋਕ ਹੁੰਦੀ ਆ ਖਤਮ ਹੁੰਦੀ ਆ ਤਾਂ ਉਸ ਤੋਂ ਬਾਅਦ ਫਿਰ ਉਹਦਾ ਕੋ ਨਵੇਂ ਜਿਹਦਾ ਚਾਰ ਸ਼ੀਟ ਕਹਦੇ ਨੇ ਨਵੇਂ ਚਾਰ ਜਿ ਲਾਈ ਜਾਂਦੇ ਆ ਪਾਰੇ ਪੁਰਾਣੀ ਦਰਜ ਦੇ ਉੱਤੇ ਇੱਕ ਸਾਹ ਵਿੱਚ ਹੋਰ ਵਾਅਦਾ ਕਰਤਾ ਤੇ ਮੈਂ ਸਮਝਦਾ ਪੰਜਾਬ ਦੇ ਵਿੱਚ ਹਾਈ ਸਕਿਉਰਿਟੀ ਜੇਲਜ਼ ਬਹੁਤ ਆ ਤੇ ਉੱਥੇ ਉਹਨਾਂ ਨੂੰ ਤਬਦੀਲ ਕਰ ਦੇਣਾ ਚਾਹੀਦਾ ਉਸ ਕਰਕੇ ਇਹ ਵੀ ਆ ਸਾਡਾ ਸੀ ਤੇ ਇੱਕ ਜਿਹੜੀ ਸਾਡੀ ਮਰੀਮ ਨਵਾਜ਼ ਮੁੱਖ ਮੰਤਰੀ ਬਣੀ ਲੈਂਦੇ ਪੰਜਾਬ ਦੀ ਉਹਨੇ ਕਮਾਲ ਕਰਦੀ ਅਸੀਂ ਉਹਨੂੰ ਐਪਰੀਸ਼ੀਏਸ਼ਨ ਵੀ ਕਰਦੇ ਆ ਉਹਨੇ ਪੰਜਾਬੀ ਭਾਜਾ ਜਿਹੜੀ ਉੱਥੇ ਲਾਗੂ ਕੀਤੀ ਆ ਉਹਦੀ ਪੋਰ ਸ਼ੋਭਾ jabatanਾਂ ਦੇ ਵਿੱਚ ਜਿਹੜੀ ਆ ਉਹਦਾ ਦੀ ਉਹਨਾਂ ਦੀ ਪ੍ਰਸੰਤਾ ਕੀਤੀ ਗਈ ਤੇ ਨਾਲ ਉਹਨਾਂ ਕੋਲੋਂ ਇਹ ਵੀ ਮੰਗ ਕੀਤੀ ਆ ਕਿ ਜਿਹੜੀਆਂ ਸਾਡੀਆਂ ਉਥੇ ਮਹਾਨ ਸੰਸਥਾਵਾਂ ਗੁਰੂ ਸਹਿਬਾਨਾਂ ਦੀਆਂ ਗੁਰੂ ਸਹਿਬਾਨਾਂ ਦੇ ਨਾਲ ਸੰਬੰਧਤ ਆ ਉਹਨਾਂ ਦੀ ਦੇਖਭਾਲ ਉਹ ਸਿੱਖਾਂ ਦੇ سپਰਦ ਕੀਤੀ ਜਾਵੇ ਤਾਂ ਕਿ ਗੁਰਮਤ ਜਿਹੜੀ ਆ ਉਥੇ ਲਾਗੂ ਕੀਤੀ ਜਾ ਸਕੇ ਉਹ ਤੋਂ ਇਲਾਵਾ ਸਾਡੇ ਇਤਿਹਾਸਿਕ ਸਥਾਨ ਗਿਆਨ ਗੋਦੜੀ ਦਾਗਮਾਰ ਬਾਬਲੀ ਮੱਠ ਮੱਗੂ ਮੱਠ ਜਗਨਨਾਥਪੁਰੀ ਪੰਜਾਬੀ ਮੱਠ ਤੇ ਗੁਰਦੁਆਰਾ ਤਪੋ ਸਥਾਨ ਮਾਰਨਾ ਚਲ ਪ੍ਰਦੇਸ਼ ਦੇ ਵਿੱਚ ਜਿਹੜੇ ਸਾਡੇ ਧਾਰਮਿਕ ਸਥਾਨ ਗੁਰੂ ਸਹਿਬਾਨਾ ਦੇ ਸਥਾਨ ਨੇ ਉਹਨੂੰ ਸੈਂਟਰ ਸਰਕਾਰ ਨੂੰ ਵੀ ਤੇ ਬਾਕੀ ਦੀਆਂ ਸਰਕਾਰਾਂ ਤੋਂ ਵੀ ਮੰਗ ਕੀਤੀ ਆ ਕਿ ਸੁਰੱਖਿਤ ਜਿਹੜੇ ਆ ਉਹ ਸਾਡੇ ਸਪੋਰਟ ਕੀਤੇ ਜਾਣ ਕਿਉਂਕਿ ਉੱਥੇ ਬੇਲੋੜੀ ਤਕਲ ਦਰਜੀ ਕਰਕੇ ਕਿਸੇ ਦੀ ਬਿਲਡਿੰਗ ਢਾਹਤੀ ਕਿਸੇ ਨੂੰ ਹੋਰ ਨੁਕਸਾਨ ਪਹੁੰਚਾਇਆ ਸੋ ਇਹ ਸਾਰੀਆਂ ਅੱਜ ਦੀਆਂ ਮੇਨ ਤੌਰ ਦੇ ਉੱਤੇ ਜਿਹੜੀਆਂ ਸਾਡੀਆਂ ਮੰਗਾਂ ਸੀ ਜਿਹੜੀਆਂ ਅੱਜ ਤੇ